ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਮੇਂ ਦੀ ਗੱਲ। ਅੱਜ ਬਲਾਕ ਸੰਮਤੀ ਚੋਣਾਂ ਬਲਾਕ ਲਹਿਰਾ ਗਾਗਾ ਦੇ ਨਤੀਜੇ ਆ ਚੁੱਕੇ ਹਨ। ਬਲਾਕ ਲਹਿਰਾ ਗਾਗਾ ਦੇ ਵਿੱਚ ਕੁੱਲ ਜ਼ੋਨ 15 ਸਨ, ਜਿਨ੍ਹਾਂ ਦੇ ਵਿੱਚੋਂ ਦੋ ਜ਼ੋਨਾਂ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਿਨਾਂ ਮੁਕਾਬਲੇ ਚੋਣ ਜਿੱਤ ਚੁੱਕੇ ਹਨ। ਬਾਕੀ ਦੇ 13 ਜ਼ੋਨਾਂ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ 10 ਜ਼ੋਨਾਂ ਉੱਪਰ ਆਪਣੀ ਜਿੱਤ ਪ੍ਰਾਪਤ ਕਰ ਚੁੱਕੇ ਹਨ, ਜਿਨ੍ਹਾਂ ਵਿੱਚੋਂ ਇੱਕ ਜ਼ੋਨ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਮਜੀਤ ਕੌਰ ਜੀ ਨੇ ਜਿੱਤ ਪ੍ਰਾਪਤ ਕੀਤੀ ਹੈ, ਜਦੋਂ ਕਿ ਦੋ ਜ਼ੋਨਾਂ ਦੇ ਵਿੱਚ ਆਜ਼ਾਦ ਉਮੀਦਵਾਰਾਂ ਨੇ ਆਪਣੀ ਜਿੱਤ ਦੇ ਝੰਡੇ ਗੱਡੇ ਹਨ। ਵਿਸਥਾਰ ਨਾਲ ਦੱਸਦੇ ਹਾਂ ਕਿ ਕਿਹੜੇ-ਕਿਹੜੇ ਜ਼ੋਨਾਂ ਤੋਂ ਕਿਹੜੇ-ਕਿਹੜੇ ਉਮੀਦਵਾਰ ਨੇ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਬਲਾਕ ਸੰਮਤੀ ਲਹਿਰਾ ਦੇ 15 ਜ਼ੋਨਾਂ ਵਿੱਚੋਂ ਦੋ ਜ਼ੋਨ, ਜ਼ੋਨ ਰਹਿਦਰਾਣਾ ਤੋਂ ਸੁਖਦਰਸ਼ਨ ਸਿੰਘ ਜੀ ਅਤੇ ਜ਼ੋਨ ਚੁੱਲੜ ਕਲਾਂ ਤੋਂ ਸੁਸ਼ਮਾ ਕੁਮਾਰੀ ਜੀ ਬਿਨਾਂ ਮੁਕਾਬਲੇ ਚੋਣ ਜਿੱਤ ਚੁੱਕੇ ਹਨ, ਜਦੋਂ ਕਿ ਬਾਕੀ ਦੇ 13 ਜ਼ੋਨਾਂ ਵਿੱਚ ਚੋਣ ਹੋਈ, ਜਿਨ੍ਹਾਂ ਦੇ ਵਿੱਚੋਂ 10 ਜ਼ੋਨਾਂ ਉੱਪਰ ਆਮ ਆਦਮੀ ਪਾਰਟੀ ਨੇ ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਅਤੇ ਘੋੜੇਨਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਮਜੀਤ ਕੌਰ ਜੀ ਨੇ ਚੋਣ ਜਿੱਤੀ। ਬੱਲਰਾ ਵਿੱਚ ਆਜ਼ਾਦ ਉਮੀਦਵਾਰ ਕੁਲਦੀਪ ਸਿੰਘ ਅਤੇ ਜ਼ੋਨ ਬਖੋਰਾ ਕਲਾਂ ਤੋਂ ਰਣਜੀਤ ਕੌਰ ਆਜ਼ਾਦ ਉਮੀਦਵਾਰ ਨੇ ਚੋਣ ਜਿੱਤੀ ਹੈ। ਜ਼ੋਨ ਚੁੱਲੜ ਕਲਾਂ ਤੋਂ ਸੁਸ਼ਮਾ ਕੁਮਾਰੀ, ਚੋਟੀਆਂ ਜ਼ੋਨ ਤੋਂ ਸਰਦਾਰ ਅਜੀਤ ਸਿੰਘ ਜੀ, ਗੁਰਨੇ ਕਲਾਂ ਜ਼ੋਨ ਤੋਂ ਈਸਰ ਕੌਰ ਜੀ, ਲਹਿਲ ਖੁਰਦ ਜ਼ੋਨ ਤੋਂ ਸਿਮਰਨਜੀਤ ਕੌਰ ਜੀ, ਖੜਕਬਾਸ ਜ਼ੋਨ ਤੋਂ ਮਨਦੀਪ ਕੌਰ, ਭਾਈ ਕੀ ਪਿਸ਼ੌਰ ਤੋਂ ਜਲਵਿੰਦਰ ਸਿੰਘ, ਖੰਡੇਵਾ ਤੋਂ ਅੰਮ੍ਰਿਤਪਾਲ ਕੌਰ, ਪਟਾਲ ਕਲਾਂ ਤੋਂ ਅਵਤਾਰ ਸਿੰਘ, ਪਟਾਲ ਖੁਰਦ ਤੋਂ ਪਰਮਜੀਤ ਕੌਰ, ਲਹਿਲ ਕਲਾਂ ਤੋਂ ਚਮਕੌਰ ਸਿੰਘ, ਜ਼ਲੂਰ ਤੋਂ ਮਨਿੰਦਰ ਸਿੰਘ, ਰਹਿਦਰਾਣਾ ਤੋਂ ਸੁਖਦਰਸ਼ਨ ਸਿੰਘ ਬਿਨਾਂ ਮੁਕਾਬਲਾ, ਸ਼੍ਰੋਮਣੀ ਅਕਾਲੀ ਦਲ ਦੇ ਘੋੜੇ ਨਗ ਤੋਂ ਪਰਮਜੀਤ ਕੌਰ, ਬੱਲਰਾ ਜ਼ੋਨ ਤੋਂ ਆਜ਼ਾਦ ਉਮੀਦਵਾਰ ਕੁਲਦੀਪ ਸਿੰਘ, ਬਖੋਰਾ ਕਲਾਂ ਜ਼ੋਨ ਤੋਂ ਰਣਜੀਤ ਕੌਰ ਆਜ਼ਾਦ ਉਮੀਦਵਾਰ ਚੋਣ ਜਿੱਤ ਚੁੱਕੇ ਹਨ। ਅੱਜ ਜਿਹੜੀ ਵੋਟਾਂ ਦੀ ਗਿਣਤੀ ਹੋ ਰਹੀ ਹੈ, ਕਿਵੇਂ ਦੇਖ ਰਹੇ ਹੋ ਤੁਸੀਂ, ਕਿਵੇਂ ਲੱਗ ਰਿਹਾ?
ਜਿਹੜੀ ਅੱਜ ਦੀ ਵੋਟਾਂ ਦੀ ਗਿਣਤੀ ਹੈ, ਲੋਕਾਂ ਦੀ ਖੱਜਲ ਖਵਾਰੀ ਤੋਂ ਬਿਨਾਂ ਇੱਥੇ ਕੁਝ ਵੀ ਨਹੀਂ। ਲੋਕਾਂ ਨੂੰ 8 ਵਜੇ ਦਾ ਟਾਈਮ ਦਿੱਤਾ ਸੀ ਵੀ 8 ਵਜੇ ਗਿਣਤੀ ਸ਼ੁਰੂ ਹੋਊਗੀ। ਲੋਕ 6:30 ਵਜੇ, 6 ਵਜੇ ਤੋਂ ਲਾ ਕੇ ਇੱਥੇ ਲੋਕ ਬੈਠੇ ਨੇ। ਕੋਈ ਅੰਦਰ ਬੈਠਾ, ਕੋਈ ਬਾਹਰ ਬੈਠਾ, ਨਾ ਕੋਈ ਰੋਟੀ ਖਾ ਕੇ, ਨਾ ਕੋਈ ਚਾਹ ਪੀ ਕੇ ਆ। ਸਾਰੇ ਖੱਜਲ ਖੁਆਰ ਹੋ ਰਹੇ ਨੇ। ਜਦੋਂ ਕੋਈ ਅੰਦਰ ਗਿਣਤੀ ਜਿਹੜੀ ਬਹੁਤ ਹੀ ਹੌਲੀ, ਬਹੁਤ ਹੀ ਠੰਡੇ ਤਰੀਕੇ ਦੇ ਨਾਲ ਇਹ ਗਿਣਤੀ ਹੋ ਰਹੀ ਹੈ। ਹੁਣ ਤਾਂ ਅੱਧਾ ਰਿਜ਼ਲਟ ਦੇ ਦਾਂਦੇ ਜੇ ਚੰਗੀ ਤਰ੍ਹਾਂ ਗਿਣਤੀ ਕਰਦੇ।
ਕਿੰਨੇ ਵਜੇ ਚੱਲੀ ਅੱਜ ਫਿਰ?
ਇਹਨਾਂ ਤਾਂ ਕਿਹਾ ਸੀ ਵੀ 8 ਵਜੇ ਗਿਣਤੀ ਸ਼ੁਰੂ ਹੋਊਗੀ, ਪਰ ਗਿਣਤੀ ਮੇਰੇ ਖਿਆਲ 'ਚ 9 ਵਜੇ ਦੇ ਕਰੀਬ ਸ਼ੁਰੂ ਹੋਈ ਹੈ।
ਕੀ ਲੱਗ ਰਿਹਾ ਤੁਹਾਨੂੰ, ਕੋਈ ਗਿਣਤੀ ਦੇ ਵਿੱਚ ਕੋਈ ਗੜਬੜ?
ਇਹ ਤਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਗੜਬੜੀ ਪਹਿਲਾਂ ਵੀ ਹੋਈ ਹੈ, ਕਾਗਜ਼ ਭਰਨ ਵੇਲੇ ਵੀ ਹੋਈ ਹੈ, ਵੋਟਾਂ ਵੇਲੇ ਵੀ ਹੋਈ ਹੈ, ਹੁਣ ਵੀ ਕਰਨਗੇ ਜਿੰਨਾ ਕਹਿੰਦਾ ਬਾਅਦ ਚੱਲਿਆ।
ਬਾਬਾ ਜੀ, ਗੱਲ ਇਹ ਹੈ ਵੀ ਇੱਕ ਕਰਨਗੇ ਤੇ ਇੱਕ ਹੈਗਾ ਵੀ ਕਰ ਰਹੇ ਨੇ।
ਉਹ ਤਾਂ ਬਾਕੀ ਹੁਣ ਘੰਟੇ 2 ਘੰਟੇ 'ਚ ਪਤਾ ਲੱਗ ਜੂਗਾ ਵੀ ਕਰ।
ਅਜੇ ਤੱਕ ਕੋਈ ਤਾਂ ਨਹੀਂ।
ਨਹੀਂ, ਹਜੇ ਤੱਕ ਤਾਂ ਨਹੀਂ। ਹੁਣ ਜਦੋਂ ਬਾਹਰ ਰੌਲਾ ਪੈਣਾ ਸ਼ੁਰੂ ਹੋ ਗਿਆ, ਉਦੋਂ ਸਾਰਾ ਇਹ ਜਿਹੜਾ ਸਿਸਟਮ ਪਤਾ ਲੱਗ ਜੂਗਾ ਵੀ ਕਿੰਨਾ ਕੁ ਧੱਕਾ ਹੋ ਰਿਹਾ।